ਕਰਦਾ ਮੈਦਾਨੇ ਜਦੋਂ ਬੜੇ ਖਾਲਸਾ, ਸਵਾ ਲੱਖ ਨਾਲ ਕੱਲਾ ਕੱਲਾ ਲੜੇ ਖਾਲਸਾ। ਜ਼ੁਲਮ ਦੀ ਹਿੱਕ ਉੱਤੇ ਚੜੇ ਖਾਲਸਾ, ਜਿੱਥੇ ਖਾਲਸਾ ਨਹੀਂ ਕੋਈ ਉੱਥੇ ਖੜੇ ਖਾਲਸਾ। ਭਾਣਾ ਮੰਨਦੇ ਤੇ ਬਸ ਉਹਦੇ ਕੋਲੋਂ ਡਰਦੇ, ਚੰਗੀ ਕੋਲੋਂ ਕਿੱਥੇ ਜਾ ਮਰਦੇ।
ਜੋਰ ਜਿੰਨੇ ਵੇਖਣੇ ਫਸਾਵੇ ਸਿੰਘ ਜੀ, ਗੁਰੂ ਗੋਬਿੰਦ ਕੇ ਲਾਲ ਹੈ ਜਿੱਤ ਵੀ।
ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਜਨਮ ਦਿਹਾੜੇ ਤੇ ਧਾਰੀਵਾਲ ਵਿੱਚ ਨਗਰ ਕੀਰਤਨ ਸਜਾਏ ਗਏ। ਇਹ ਨਗਰ ਕੀਰਤਨ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਧਾਰੀਵਾਲ ਧਰਮਸ਼ਾਲਾ ਰਵਿਦਾਸ ਮੰਦਿਰ ਤੋਂ ਸ਼ੁਰੂ ਹੋ ਕੇ ਧਾਰੀਵਾਲ ਦੇ ਵੱਖ-ਵੱਖ ਬਾਜ਼ਾਰਾਂ ਤੋਂ ਹੁੰਦੇ ਹੋਏ ਵਾਪਸ ਧਾਰੀਵਾਲ ਰਵਿਦਾਸ ਮੰਦਿਰ ਵਿਖੇ ਸਮਾਪਤ ਹੋਏ। ਇਸ ਨਗਰ ਕੀਰਤਨ ਦਾ ਸ਼ਹਿਰ ਵਾਸੀਆਂ ਦੇ ਵੱਲੋਂ ਵੱਖ-ਵੱਖ ਥਾਵਾਂ ਤੇ ਭਰਵਾਂ ਸਵਾਗਤ ਕੀਤਾ ਗਿਆ ਤੇ ਵੱਖ-ਵੱਖ ਪਕਵਾਨਾਂ ਦੇ ਲੰਗਰ ਲਗਾਏ ਗਏ। ਇਸ ਨਗਰ ਕੀਰਤਨ ਵਿੱਚ ਗੱਤਕਾ ਪਾਰਟੀ ਨੇ ਆਪਣੇ ਗੱਤਕੇ ਦੇ ਜੌਹਰ ਵਿਖਾਏ। ਆਓ ਤੁਹਾਨੂੰ ਦਿਖਾਉਂਦੇ ਹਾਂ ਇਸ ਨਗਰ ਕੀਰਤਨ ਦੀਆਂ ਕੁਝ ਤਸਵੀਰਾਂ।
ਹੈਲੋ, ਉਹ ਕੀ ਲੈਣਾ ਵੱਡਿਆਂ ਬਣ ਕੇ, ਮੇਰਾ ਸਤਿਗੁਰੂ ਯਾਰ ਗਰੀਬਾਂ ਦਾ। ਕੀ ਲੈਣਾ ਵੱਡਿਆਂ ਬਣ ਕੇ, ਮੇਰੇ ਸਤਿਗੁਰੂ ਯਾਰ। ਮੇਰੇ ਸਤਿਗੁਰੂ ਯਾਰ ਗਰੀਬਾਂ ਦਾ, ਮੇਰਾ ਸਤਿਗੁਰੂ ਯਾਰ ਗਰੀਬਾਂ ਦਾ, ਮੇਰੇ ਸਤਿਗੁਰੂ ਯਾਰ ਗਰੀਬਾਂ ਦਾ। ਜੈ ਗੁਰਦੇਵ।
ਧੰਨ ਧੰਨ ਰਵਿਦਾਸ ਗੁਰੂ ਜੀ, ਧੰਨ ਧੰਨ ਰਵਿਦਾਸ ਗੁਰੂ ਜੀ।
ਧੰਨ ਧੰਨ ਰਵਿਦਾਸ ਗੁਰੂ ਜੀ, ਧੰਨ ਧੰਨ ਰਵਿਦਾਸ ਗੁਰੂ ਜੀ।
ਧੰਨ ਧੰਨ ਰਵਿਦਾਸ ਗੁਰੂ ਜੀ, ਧੰਨ ਧੰਨ ਰਵਿਦਾਸ ਗੁਰੂ ਜੀ।
ਧੰਨ ਧੰਨ ਰਵਿਦਾਸ ਗੁਰੂ ਜੀ, ਧੰਨ ਧੰਨ ਰਵਿਦਾਸ ਗੁਰੂ ਜੀ।
ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ।
ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ,
ਧੰਨ ਧੰਨ।
ਚੰਦ ਸ਼ੀਨਾ, ਮੱਤ ਪਰ ਪੀਨਾ ਗੁਰੂ ਕਾ ਸੀਨਾ, ਬਾਬਾ ਬਿਧੀ ਚੰਦ ਸ਼ੀਨਾ। ਵਟਾਈ ਹਾਲ ਦੀਆਂ ਬੇਗਮਾਂ ਨੂੰ ਸਮਝ ਨਾ ਆਈ, ਮਾਰ ਕੁੰਡਾ ਪਤਾ ਚੁੱਕਿਆ ਫਿਰਦਾ, ਕੰਡ ਸ਼ਮਸ਼ੀਰ ਬਾਬਾ ਦੋਵੇਂ ਦਿੱਤੇ ਡਾ। ਸਾਲਿਆਂ ਦੇ ਛਾਲੇ ਵਿੱਚ ਲੈ ਸੋਨਾ ਰਾਣੀਆਂ ਦਾ ਹੋ ਗਿਆ ਫਰਾਰ, ਵੇਂਹਦੇ ਵੇਂਹਦੇ ਜੱਟ ਸ਼ੀਨਾ। ਨਾ ਗੁਰੂ ਕਾ ਸੀਨਾ, ਬਾਬਾ ਬਿਧੀ ਚੰਦ ਸ਼ੀਨਾ, ਮੱਤ ਪਰ ਪੀਨਾ ਗੁਰੂ ਕਾ। ਹੋ ਪਹਿਰੇ ਗਏ ਲੱਗ ਕਹਿੰਦੇ ਹੋ ਗਈ ਬੈਠਾ ਵਿੱਚ ਭੱਠੀ ਬਾਬਾ ਚੌਂਕੜੀ ਮਰਾਈ।
ਧਰਤੀ ਪਵਨ ਕੇ ਪਾਪ ਸੰਮਾ, ਚੌਗਿਰਦ ਹਮਾਰੇ ਰਾਮ ਕਾ ਦੁੱਖ।
ਬਾਬਾ ਬਿਧੀ ਚੰਦ ਨੂੰ ਬਚਾਇਆ, ਅੱਜ ਵੀ ਆ ਬੈਠਾ ਬਾਬਾ ਰੂਪ ਸਿੰਘ ਵੇਖਣਾ ਜੇ ਕਿਸੇ ਜਮਾ ਆਪਣੇ ਤੋਂ।
ਸਿੱਖ ਹੋਵੇ ਬਹਾਦਰ ਬਾਬੇ ਬਿਧੀ ਚੰਦ ਵਰਗਾ, ਗੁਰੂ ਹੋਵੇ ਛੇਵੇਂ ਪਾਤਸ਼ਾਹ ਮਹਾਰਾਜ ਵਰਗਾ। ਮਾਲਵੇ
ਪਠਾਣੇ ਰੂਪ ਹੈ ਦੂਜਾ ਕਾਲ ਦਾ, ਰੂਪ ਹੈ ਦੂਜਾ ਕਾਲ ਦਾ, ਜਦੋਂ ਵਰਦਾ ਵਿੱਚ ਮੈਦਾਨ।
ਧਿਆਨ ਨਾਲ, ਧਿਆਨ ਨਾਲ। ਅਫਗਾਨਾਂ ਦੇ ਮਨਾਂ ਵਿੱਚ ਐਡਾ ਡਰ ਸੀਗਾ, ਅਫਗਾਨਾਂ ਨੇ
ਜੈ ਗੁਰੂ ਰਵਿਦਾਸ ਜੀ। ਅੱਜ ਸ੍ਰੀ ਗੁਰੂ ਰਵਿਦਾਸ ਜੀ ਦੇ ਜਨਮ ਦਿਹਾੜੇ ਸੰਬੰਧੀ ਸ੍ਰੀ ਗੁਰੂ ਰਵਿਦਾਸ ਸਭਾ ਧਾਰੀਵਾਲ ਤੇ ਸਮੂਹ ਸੰਗਤਾਂ ਵੱਲੋਂ ਨਗਰ ਕੀਰਤਨ ਕੱਢਿਆ ਜਾ ਰਿਹਾ। ਸਾਰਿਆਂ ਦਾ ਬਹੁਤ ਸਹਿਯੋਗ ਹੈ, ਬਹੁਤ ਅੱਛਾ ਲੱਗ ਰਿਹਾ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਸ੍ਰੀ ਗੁਰੂ ਰਵਿਦਾਸ ਜੀ ਦੀਆਂ ਜਿਹੜੀਆਂ ਸਿੱਖਿਆਵਾਂ ਨੇ, ਬਰਾਬਰਤਾ ਲਈ, ਇਕੱਠੇ ਹੋਣ ਲਈ, ਭਗਤੀ ਨਾਲ ਜੁੜਨ ਲਈ, ਇਹਨਾਂ ਨੂੰ ਅਸੀਂ ਅਪਣਾਈਏ ਤੇ ਸ੍ਰੀ ਗੁਰੂ ਰਵਿਦਾਸ ਜੀ ਦਾ ਵਿਚਾਰ ਜਿਹੜਾ ਹੈਗਾ, ਉਹਨਾਂ ਦਾ ਘਰ ਘਰ ਸੰਦੇਸ਼ ਪਹੁੰਚਾਈਏ ਔਰ ਆਪਣੇ ਸਮਾਜ ਨੂੰ ਖੁਸ਼ਹਾਲ ਬਣਾਈਏ। ਜੈ ਗੁਰੂ ਰਵਿਦਾਸ।